ਥੋੜੀ ਆ ਵੀ ਠੀਕ ਹੈ ਯਾਰ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਬਾਕੀ ਬਾਈ ਬਣਾਈ ਚੱਲ ਰਹੀ ਆ ਫੇਰ ਦੁਬਾਰ ਤੋਂ ਗੰਨੇ ਦੀ।
ਚੱਲਦੀ ਦੂਈ ਦੀ ਹੈ ਪਚਾਨਵੇਂ, ਕਿਹੜਾ ਉਹ ਪਚਾਸੀ ਪਚਾਸੀ ਦੀ ਹੈ।
ਪਚਾਸੀ ਦੀ।
ਇਹ ਤਾਂ ਦੋ ਵਾਰੀ ਬੰਨ ਹੋ ਗਿਆ ਆਪਣਾ ਅਠਾਰਾਂ, ਠੀਕ ਨਹੀਂ?
ਹੂੰ
ਪਚਾਸੀ ਦੀ ਬਣਾਈ ਚੱਲਦੀ ਭਾਈ।
ਪਚਾ ਪਚਾਸੀ ਦੀ ਬਣਾਈ ਚੱਲਦੀ ਆ।
ਇਹ ਰਹਿੰਦਾ ਤਾਂ ਅਸੀਂ ਸ਼ਰਤਾਂ ਤਾਂ ਇਹ ਵੀ ਭਾਈ ਹਟ ਕੇ ਬਣਾਉਂਗੇ, ਹਲੇ ਥੋੜਾ ਛੋਟਾ ਤਾਂ ਉਹ ਕੱਦ ਦਾ, ਪਰ ਉਨਾ ਹੀ ਤਾਂ ਯਾਰ ਮੈਂ ਊਂ ਰੋਕ ਲਿਆ ਤਾਂ ਵੀ ਚੱਲ ਗੰਨਾ ਰੋਕ ਨਾ ਜਾਵੇ।
ਹੂੰ ਹੂੰ ਹੂੰ
ਇਹਦਾ ਕਿਆ ਬਣੂਗਾ ਹੁਣ ਯਾਰ?
ਕਿਹੜੇ ਦਾ?
ਇਹਦਾ ਤੀਹ ਵਾਰ ਹੈ, ਤੀਹ ਵਾਰ ਬਣਨਾ ਹੁਣ ਇਹਨੇ, ਆਏ ਬੰਨ ਹੋਣਾ ਇਹਨੇ ਯਾਰ।
ਇਹਨੂੰ ਦੇਖਦੇ ਆ, ਬਣਾਉਣਾ ਪੈਣਾ ਗੰਨਾ ਫੇਰ ਇਹ।
ਆ ਤਾਂ ਲੋਟ ਜਾਣਾ ਵੀਰ, ਆ ਜਾਣਾ ਲੋਟ ਇਹਨੇ।
ਹੈਂ, ਚੱਲ ਦੇਖਦੇ ਆ, ਜਾ ਪਹਿਲਾਂ ਦੇਖੀ ਕਿੱਥੇ ਕਾ ਉਹ।
ਆਏ ਲੋਟ ਆ ਗਿਆ ਨਾ, ਸਪਰੇਅ ਕਰਨੀ ਪੈ ਗਈ ਜੇ ਫਿਰ ਬੰਦਾ ਆਪਣੇ ਆਪੇ ਸਪਰੇਅ ਹੋ ਜਾਣੀ ਆਪਾਂ ਤੇ ਹੈ।
ਇਹਨੂੰ ਤਾਂ ਲੋੜ ਹੀ ਨਹੀਂ ਹੈ, ਇਹਨੂੰ ਨਹੀਂ ਲੋੜ ਹੈਗੀ, ਇਹਨੂੰ ਨਹੀਂ। ਪਚਾਸੀ ਪਚਾਸੀ ਨੂੰ ਕਰਨੀ ਪੈਣੀ ਸਪਰੇ।
ਮੈਂ ਕਿਹਾ ਲੋਡ ਪੈ ਜਾਵੇ ਯਾਰ। ਚਲ ਦੇਖਦੇ ਕਿਆ ਬਣਦਾ। ਹੋ
ਹੂੰ ਗੰਨਿਆਂ ਨੂੰ ਦਿਨ ਪਰ ਦਿਨ ਫਰਕ
ਬੰਨਣਾ ਤਾਂ ਪੈਣਾ, ਇਹ ਬੰਨਣਾ ਪੈਣਾ ਗੰਨਾ ਇਹ ਤੀਹ ਵਾਰ ਹੈ,
ਦਿਨ ਪਰ ਦਿਨ ਫਰਕ ਪੈਂਦਾ। ਮੈਂ ਦਿਨ ਪਰ ਦਿਨ ਫਰਕ ਪੈਂਦਾ,
ਤੀਹ ਵਾਰ ਬੰਨਣਾ ਪੈਣਾ। ਜੇ ਕਿਤੇ ਨਹੀਂ ਸਾਲਾ ਵੀਹ ਪੱਚੀ ਹਜ਼ਾਰ ਲੱਗ ਗਿਆ ਤੇ ਕਿਤੇ ਨਹੀਂ ਗੰਨਾ ਵੀ ਫਿਰ ਬਚਿਆ ਪਿਆ।
ਉਹ ਤਾਂ ਹੈ ਉਹ।
ਹੋ ਭਾਈ ਜ਼ਮੀਨ ਦਾ ਹੀ ਫਰਕ ਆ ਵੈਸੇ, ਲੱਗ ਗਏ ਬੰਨਣਾ। ਇੱਥੇ ਤਾਂ ਕੰਮ ਇਹਨਾਂ ਨੇ ਯਾਰ
ਦੇਖ ਤਾਂ ਠੀਕ ਬੰਨ ਹੁੰਦਾ
ਡਬਲ ਕਰਤਾ ਉਹ ਇਹਨਾਂ ਨੇ। ਹਾਂ ਡਬਲ ਕਰਤਾ ਫਿਰ ਠੀਕ ਹੈ।
ਹੈ।
ਆ ਡਬਲ ਕਰਤਾ ਹੁਣ ਇਹਨਾਂ ਨੇ, ਹੁਣ ਸਪਰੇਅ ਹੋ ਜੂਗੀ ਇਹਦੇ ਪਰ, ਠੀਕ ਨਹੀਂ?
ਅੱਛਾ, ਇਹ ਡਬਲ ਕਰਤਾ ਹੈ।
ਹਾਂ ਇਹਦੇ ਪਰ ਸਪਰੇਅ ਹੋ ਜੂ ਹੁਣ।
ਚਲੀ ਤੇ ਕਰ ਦਿੰਦੇ ਆ,
ਹਾਂ ਡਬਲ ਹੀ ਕਰਤੇ ਇਹਨਾਂ ਨੇ। ਲੈ ਹੁਣ ਇਹਦੇ ਇਹਦੇ ਵਿੱਚ ਜਿੱਦਾਂ ਮਰਜ਼ੀ ਫਿਰ ਵੀ ਪੰਪ ਲੈ ਕੇ
ਫਿਰ ਕਰਾ ਦੇਣੀ ਤੇ ਵਰਤਾਂ ਸਪਰੇ ਆਪਾਂ ਨੇ,
ਹੋਰ ਕਿਆ। ਇੱਕ ਵਾਰੀ ਫੇਰ ਬਣਾ ਦੂੰਗੀ ਜੇ ਫੇਰ ਬਣਾਉਣਾ ਪੈ ਗਿਆ ਡਬਲ ਇਹ ਇੱਕ ਨਹੀਂ ਹੋਇਆ ਇਹਦੇ ਨਾਲ ਸਰਜੂ ਹੁਣ ਹੈ।
ਲੋੜ ਹੀ ਨਹੀਂ ਹੈਗੀ। ਸਰ ਜਣਾ ਏ ਸਰ ਜਣਾ।
ਬਸ ਠੀਕ ਆ।
ਗੰਨਾ ਦਾ ਬਥੇਰਾ ਬਦਲ।
ਇਹਦੇ ਪਰ ਇਹਨੂੰ ਹੈਗੀ ਆ ਬਿਮਾਰੀ ਪਚਾਨਵੇਂ ਨੂੰ, ਮੈਂ ਪਚਾਸੀ ਨੂੰ ਹਨਾ, ਇਹਦੇ ਪਰ ਮਾਰਨੀ ਪੈਣੀ ਹੈ ਸਪਰੇ।
ਇਹਨੂੰ ਹੈਗੀ ਆ ਸਾਲੀ ਦੇ ਪਰ ਸਪਰੇਅ ਹੋਣੀ ਆ। ਹਾਂ
ਠੀਕ ਆ, ਹੁਣ ਸਿੱਧਾ ਚੱਲਦਾ ਇਹਨੇ ਕੰਮ।
ਹੂੰ
ਠੀਕ ਆ, ਗੰਨਾ ਤਾਂ ਹੱਸ ਵੀ ਉਹਦੇ ਕਰਕੇ
ਲਓ ਜੀ ਬਾਈ, ਆਹ ਆਪਾਂ ਨੇ ਸਿੰਗਲ ਬਣਾਇਆ ਤਾਂ ਆਹ ਇਹਨਾਂ ਨੇ ਡਬਲ ਕਰਤਾ ਆਪੇ ਬੰਦਿਆਂ ਨੇ।
ਹੁਣ ਇਹਨੂੰ ਦੋ ਦਿਨ ਸਹੀ ਕਹਿੰਦੇ ਜੇ ਤੇ
ਤੇ ਕਹਿੰਦੇ ਵੀ ਗੰਨਾ ਟੇਢਾ ਲੱਗਾ ਤਾਂ ਹੁਣ ਵਿੱਚ
ਠੀਕ ਆ। ਪਚਾਸੀ ਕੱਦ ਤਾਂ ਇਹਨੇ ਵੀ ਬਹੁਤ ਕੱਢਿਆ ਸੀ ਵੀਰ, ਕੱਦ ਬਥੇਰਾ ਕੱਢਿਆ ਇਹਨੇ,
ਦੋ ਦਿਨ ਤੱਕ ਕਹਿੰਦੇ ਦੂਏ ਨੂੰ ਡਬਲ ਹੈਂ। ਕੱਦ ਤਾਂ ਬਹੁਤ, ਇਹਨੂੰ ਬਿਮਾਰੀ ਜੀ ਆ ਪਚਾਸੀ। ਚੱਲ ਸਪਰੇਅ ਹੋ ਜੂਗੀ, ਮਿੱਠੂ ਤੇ ਕਰਾ ਦਈਏ ਨਾਲ ਲੱਗਦੀ।
ਤਾਂ ਹੀ ਸਪਰੇ ਹੋ ਜੂ ਹੁਣ। ਮਿੱਠੂ ਤੇ ਕਰਾ ਦੇ ਨਾਲ ਲੱਗਦੀ ਉਹ।
ਅੱਜ ਦਵਾਈ ਲੈ ਕੇ ਆਉਂਦਾ ਹੁਣ ਜਾ ਕੇ ਨਾ, ਪੰਮੇ ਨੂੰ ਪੁੱਛ ਕੇ ਦਵਾਈਆਂ ਲੈ ਕੇ ਆਉਂਦਾ, ਉਹ ਤੇ ਕਰਵਾ ਦੇਣੀ ਸਪਰੇਅ ਗੰਨੇ ਵਰੀ ਦੇ।
ਹਾਂ ਆਹੋ ਠੀਕ ਹੈ।
ਫਿਰ ਕੱਦ ਕੱਦ ਤਾਂ ਬਹੁਤ ਆ।
ਕੱਦ ਬਥੇਰਾ ਕੱਢਿਆ ਬਈ ਇਹਨੇ ਵੀ, ਬਹੁਤ ਆ ਕੱਦ। ਜਿਹੜੀ ਆਹ ਹੈ ਨਾ ਬਿਮਾਰੀ, ਆਹ ਦਿਖਾ ਤੇ ਵੀਰ, ਆਹ ਤੇ ਇੱਥੇ ਤੇ ਆਹ ਵੀਹ ਤੇ ਬਾਅਦ ਚੱਲੀ ਆ ਇਹ ਫੇਰ ਆਹ ਦੇ ਹਨਾ ਕੁੱਕ ਆਹ ਵਾਲੀ ਹੁਣ ਸਪਰੇ ਹੋ ਜਵੇ ਜਿੱਥੇ ਹੈਗਾ ਗੰਨੇ ਨੂੰ ਵਧੀਆ ਹੈ।
ਹੂੰ ਪੋਕਾ ਪੋਇੰਗ।
ਆਹ ਦੇਖ ਆਹ ਦੇਖ ਆਹ ਦੇਖ ਹਾਂ ਇਹ ਇਹ ਸਾਲੀ ਇੱਕ ਵਾਰੀ ਪੈ ਕੇ ਫੇਰ ਚੱਲਿਆ ਪਾ ਗੰਨਾ ਹਨਾ।
ਹੂੰ ਚੱਲ ਦੇਖਦੇ ਆ, ਕਰਾਉਂਦੇ ਸਪਰੇਅ।
ਚੱਲ ਕਰਾ ਦਿੰਦੇ ਆ ਹੁਣ, ਆਹ ਤਾਂ ਡਬਲ ਹੋ ਗਿਆ ਹੁਣ। ਇਹ ਤਾਂ ਲੋੜ ਨਹੀਂ ਦੁਬਾਰਾ ਡਬਲ ਕਰਾਉਣੀ ਦੀ,
ਹੁਣ ਕਿਆ ਕਰਾਉਣਾ?
ਉਹਨੂੰ ਕਰਾਉਂਦੇ ਹਨਾ।
ਠੀਕ ਆ, ਸਿਆੜ ਖੁੱਲ ਕੇ ਆਣਾ।
ਹੁਣ ਖੁੱਲੇਗਾ ਹੁਣ ਇੱਥੇ ਜਿੱਦਾਂ ਮਰਜ਼ੀ ਆਏ ਪੰਪ ਮਾਰੋ ਜਾਈ ਆਏ ਹੋ ਹਨਾ, ਆਏ ਮਾਰੋ ਜਿੱਦਾਂ ਮਰਜ਼ੀ ਜਾਈ ਆ।
ਹੂੰ ਹੂੰ ਸਪਰੇਅ ਕਰਾ ਦਈਏ।
ਬਸ ਦੋ ਦਿਨ ਉਹਨੇ ਸਿੱਧਾ ਹੋ ਜਾਣਾ, ਖੜਾ ਹੋ ਜਾਣਾ ਉੱਪਰ ਨੂੰ। ਕੱਲ ਤਾਂ ਊਂ ਲੱਗਦਾ ਹੈ ਨਾ।
ਹੂੰ ਫਿਰ ਵੀ ਇੰਨਾ ਨਹੀਂ ਲੱਗਦਾ ਟੇਢਾ ਹੋਇਆ ਹੋਇਆ।
ਹੂੰ ਠੀਕ ਹੈ।
ਠੀਕ ਆ। ਹੂੰ ਚਾਰ ਪੰਜ ਦਿਨ ਤੱਕ ਆ ਕੇ ਖੈੜ ਜਾਣਾ ਇਹਦਾ ਥੱਲੇ।
ਠੀਕ ਹੈ। ਉਹ ਗੰਨਾ ਬਾਈ ਸੂਆ ਬਹੁਤ ਆ ਇਹ ਥੱਲੇ ਤੇ ਜੰਮ ਬਹੁਤ ਆ ਗੰਨੇ ਦਾ।
ਜੰਮ ਬਹੁਤ ਆ ਗੰਨੇ ਦਾ।
ਹੁਣ ਚਾਰ ਚਾਰ ਸਾਲ ਇਕੱਠੇ ਹੋ ਗਏ ਸਮਝ ਲੈ, ਹੈ ਨਾ?
ਹੂੰ।
ਚਾਰ ਚਾਰ ਹੋ ਗਏ।
ਚਾਰ ਚਾਰ।
ਇਹ ਵੀ ਨਹੀਂ ਹੋਰ ਅੱਟ ਕੇ ਕਰਾਉਣਾ ਤਾਂ ਇਹਨੂੰ ਬਿਮਾਰੀ ਕਰਕੇ ਸਪਰੇਅ ਕਰਨੀ ਪੈਣੀ ਹੈ, ਹੈਨਾ?
ਮੋਟਾ ਤਾਂ ਬਹੁਤ ਆ ਪਚਾਸੀ ਗੰਨਾ ਦਾ।
ਗੰਨਾ ਬਹੁਤ ਮੋਟਾ ਹੈ, ਪੂਰਾ ਮੋਟਾ ਗੰਨਾ। ਬਾ ਮਿਲ ਚੱਲਣੇ ਨੂੰ ਕਿਹੜੇ ਗੋਡੇ ਰਹਿ ਗਏ ਹੁਣ।
ਉਹ ਤਾਂ ਹੈ ਉਹ ਆ।
ਹੋ ਨਹੀਂ ਵੀ ਚੱਲਿਆ।
ਹੂੰ। ਮੰਨੇ ਨਹੀਂ ਹੈਗੇ, ਨਹੀਂ ਬਣਾ ਦੇਣਾ ਤਾਂ ਮੈਂ ਦੂਆ ਵੀ ਡਬਲ।
ਚੱਲ ਦੋ ਦਿਨ ਨੂੰ ਬਣ ਜੂਗਾ ਕਿਤੇ ਨਹੀਂ। ਹੁਣ ਦੇਖ ਆ ਦੇਖਦੀ ਨਾ ਲੈਣ ਆਏ ਸਿੱਧੀ।
ਗੰਨਾ ਦੇਖ।
ਹੁਣ ਜਿੱਦਾਂ ਮਰਜ਼ੀ ਪੰਪ ਮਾਰਦਾ ਚੱਲ ਜਾ।
ਹੂੰ
ਨਾਲੇ ਆ ਗਿਆ ਜਿਹੜਾ ਹੁਣ ਆਹ ਆ ਆ ਗਿਆ ਇੱਥੇ, ਇਹਨੇ ਸਿੱਧਾ ਹੋ ਜਾਣਾ ਹੈ, ਹਨਾ?
ਹੂੰ ਹੂੰ ਹੂੰ। ਉੱਪਰ ਨੂੰ।
ਹਾਂ, ਜੇ ਸਿੰਗਲ ਵਾਰ ਸਪਰੇਅ ਕਰਦੇ, ਸਪਰੇਅ ਨਹੀਂ, ਪੰਪ ਨਹੀਂ ਚੱਲਣਾ ਫਿਰ। ਨਹੀਂ ਤਾਂ ਲੋਡ ਵੀ ਨਹੀਂ ਕਰਾਉਂਦੀ ਡਬਲ। ਹੁਣ ਇਹਦੇ ਬਾਅਦ ਸਪਰੇਅ ਬੰਦਾ ਆਰਾਮ ਨਾਲ ਜਾਊਗਾ ਕਰਦਾ, ਠੀਕ ਨਹੀਂ?
ਹੋਰ ਚੱਕਰ ਆ ਦਿੰਦਾ, ਲਿਆਉਂਦਾ ਜਦ ਦਵਾਈ ਆ ਚੱਕ ਇਹਦੀ ਵੀ ਨਹੀਂ, ਸ਼ਾਮ ਨੂੰ ਮਰਾ ਦਿੰਦੇ ਸਪਰੇ ਉੱਤੇ ਇਹਦੇ ਪਰ ਵੀ।
ਇਹਦੀ ਵੀ ਚੱਕ ਲਿਆ ਅੱਜ। ਹੋਰ ਕਿਆ ਨਿਬੜੂਗਾ ਕੰਮ ਇਹਦਾ ਵੀ।
ਹੋਰ ਬਥੇਰਾ ਬਥੇਰਾ।
ਕੱਦ ਦਾ ਬਥੇਰਾ ਕੱਢਿਆ ਇਹਨਾਂ ਵੀ, ਬਹੁਤ ਕੱਢਿਆ ਕੰਮ।
ਹੂੰ, ਚੱਲੀਏ, ਚੱਲ ਚੱਲੀਏ।
ਚੱਲੀਏ ਚੱਲ। ਵੱਟ ਦੇਖੋ ਸਾਫ ਹੈ, ਰੱਸੀ ਲਾਉਣੇ ਨੂੰ ਵੱਟ ਪਈ ਹੈ ਰੜੀ ਐਨ, ਜਿੱਦਾਂ ਮਰਜ਼ੀ ਰੱਸੀ ਲਾ ਦੇ, ਸਾਲੀ ਦਿਖੂਗੀ ਰਾਤ ਨੂੰ ਵੀ ਦਿਖੂਗੀ ਸੂਰ ਨੂੰ।
ਡੋਣਾ ਵੀ ਸਾ ਸੂਰ ਸਾਰ ਤੇ ਰੱਸੀ ਲਾ ਦਾਂਗੇ ਹੁਣ।
ਹਾਂ,
ਹੋਰ ਚੱਲ ਚੱਲੀਏ, ਚੱਲ ਚੱਲ ਚੱਲੀਏ, ਦੇਖੀਏ।
ਸਪਰੇਅ ਵੱਜੀ ਦਾ ਫਾਇਦਾ ਬਹੁਤ ਹੈ। ਚੱਲ ਚੱਲੀਏ ਉਤਰਾ
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਲੋ ਜੀ, ਦੁੱਲੇ ਕੋਲ ਪਹੁੰਚ ਗਏ ਬਾਈ।
ਸਤਿ ਸ਼੍ਰੀ ਅਕਾਲ ਜੀ।
ਦੁੱਲੇ।
ਹਾਂਜੀ,
ਹੁਣ ਦੱਸ ਕਰ ਖੜਾ, ਤੈਨੂੰ ਦਸ ਦਿਨ ਹੋ ਗਏ।
ਟਾਲਾ ਚਾਚੇ ਮੈਂ ਟਾਈਮ ਦਿੱਤਾ ਇਹਨੂੰ, ਮੈਂ ਕਿਹਾ ਕੱਲ ਖੜਾ ਜਾ, ਕਹਿ ਤਾ ਨਾ ਬਾਈ, ਤੇ ਆਇਆ ਨਹੀਂ ਕੱਲ ਮੀਂਹ ਕਰਕੇ,
ਕੱਲ ਕੋਈ ਨਹੀਂ ਕਿਹਾ
ਕੱਲ
ਲਾਈਟ ਨਹੀਂ ਸੀ ਯਾਰ
ਤੈਂ, ਕੱਲ ਤਾਂ।
ਤਾਂ ਮੀਂਹ ਪਿਆ ਵੇ ਤਾਂ ਲਾਈਟ ਤਾਂ
ਹਾਂ,
ਕੱਲ, ਲਾਈਟ ਨਹੀਂ ਸੀ।
ਆਈ ਦੋ ਦਿਨ ਤੇ ਕਰੋ ਉਹਨੂੰ।
ਹਾਂ, ਲਾਈਟ ਨਹੀਂ ਸੀ।
ਆ ਮਸ਼ੀਨ ਘਰ ਕੱਖ ਨਹੀਂ ਥੋੜੀ ਆ
ਇਹ ਮਸ਼ੀਨ ਤਾਂ ਹੱਕ ਕੋਈ ਵੀ ਹੈ, ਸਿੰਮੇ ਦੇ ਬਾਰੇ ਚ ਕਢਾਉਣੀ ਜਾ ਕੇ ਹੁਣ ਮੈਂ। ਇਹਦਾ ਤਾਂ ਇਹਦਾ ਤਾਂ ਓਕੇ ਹੋ ਗਿਆ ਸਾਰਾ ਕੰਮ ਐਨ।
ਤੇ ਖੜਾ ਦੋ ਇਹਨੂੰ ਤੇ ਤਾਂ ਹੀ ਟ੍ਰੇਲਰ ਲੱਗੂਗਾ ਉਰੇ।
ਆ ਵੀ ਫਾਲੇ ਵੀ ਓਕੇ ਆ, ਉਹ ਸਵਾਰਨਾ ਹੈ ਨਹੀਂ, ਉਹ ਵਿਕਦਾ ਬਾਈ ਰੋਟਾਵੇਟਰ ਜੇ ਕਿਸੇ ਨੇ ਲੈਣਾ।
ਆਹ
ਹਾਂ, ਜੇ ਕੋਈ ਘੱਟ ਪੈਸੇ ਵਾਲਾ ਹੁੰਦਾ ਬੰਦਾ, ਘੱਟ ਪੈਸੇ ਵਾਲਾ ਹੁੰਦਾ ਬੰਦਾ, ਉਹਦੇ ਵਾਸਤੇ ਹੈਗਾ ਬਕਾਊ, ਠੀਕ ਹੈ ਨਾ।
ਅੱਛਾ, ਪਕਾਊ ਹੈ ਇਹ, ਪਕਾਊ ਹੈ ਨਾ ਨਾ ਠੀਕ ਹੈ।
ਤੇ ਇਹ ਨਾ ਤਵੀਆਂ ਦਾ ਹੁਣ ਸਮਾਨ, ਇਹ ਤਵੇ ਤੁਵੇ ਪਾਉਣੇ ਆ, ਇਹਨਾਂ ਦਾ ਉੱਪਰਲਾ ਜੁਗਾੜ ਆਪਣਾ ਹੋਇਆ ਲਿਫਟ ਵਾਲਾ ਸਾਰੀ।
ਹਾਂ, ਹੁਣ ਸਾਲਾ ਹੀ ਕੰਮ ਰਹਿ ਗਿਆ।
ਹਾਂ, ਤੁਹਾਡੇ ਵਾਲਾ ਰਹਿ ਗਿਆ, ਤੈਨੂੰ ਕਹਿਣਾ ਅੱਜ ਯਾਰ ਮੈਂ ਕੂਲਰ ਨੂੰ ਕਿਆ ਕਰਨਾ।
ਮੇਰਾ ਕੂਲਰ ਵੀ ਸਵਾਰ ਤੇ ਬਾਈ। ਤੂੰ ਉਹਨੇ ਤੈਨੂੰ ਕਿਹਾ ਵੀ ਚੌਕੜਾ ਬਣਾ ਕੇ ਲਾ ਦੇ ਉਹਨੂੰ, ਐਨ ਜਾਲੀ ਜੂਲੀ ਲਾ ਕੇ ਐ ਮੈਂ।
ਅੱਛਾ, ਦੂਆ ਜਿਹੜੀ ਮੋਟਰ ਰੱਖੀ ਆ,
ਹਾਂ, ਜਿਹੜੀ ਮੋਟਰ ਰੱਖੀ ਉਹਨੂੰ ਬਣਾ ਦੇ ਅੱਜ, ਅੱਜ ਬਣਾ ਦੇ ਉਹਨੂੰ।
ਮੋਟਰ ਚੱਲ ਅੱਜ ਬਣਾ ਦਿੰਦਾ, ਅੱਜ ਚੱਲਣਾ।
ਇੱਕ ਤਾਂ ਦੇਖ ਮੇਰੀ ਗੱਲ ਸੁਣ ਲੈ, ਤੇਰੇ ਕੋਲ ਖੜਾਉਣਾ ਸੀ ਪਹਿਲਾਂ ਕੱਲ ਨੂੰ, ਠੀਕ ਹੈ ਨਾ ਗੱਲ?
ਅੱਛਾ ਜੀ,
ਅੱਜ ਆਪਣਾ ਸਮਾਨ ਸਮੂਨ ਟਿਕਾਣੇ ਲਾ ਦੇ,
ਇਹਨੂੰ ਚਕਾ ਲੈਣਾ ਮੈਂ, ਸਿੰਮੇ ਦੇ ਬਾੜੇ ਚ ਲਵਾਉਣੀ ਆ।
ਬਸ ਲਵਾ ਦੇ, ਫਿਰ ਤੇਰੇ ਕੋਲ ਕੱਲ ਨੂੰ ਟਰੇਲਾ ਵੀ ਖੋਲ ਦੇਣਾ।
ਤੇ ਨਾਲ ਜਾਲੀ ਲਾਉਣੀ ਬਸ ਕੱਲੀ, ਹੋਰ ਤਾਂ ਨੀ ਲਾਉਣਾ ਕੁਛ?
ਜਾਲੀ ਵੀ ਲਾਉਣੀ, ਮੈਨੂੰ ਨਹੀਂ ਪਤਾ ਕਿਆ ਕਿਆ ਕਰਨਾ ਇੱਕ ਦੂਸਰੇ।
ਕਿਆ ਕਿਆ ਕਰਨਾ ਬਾਈ?
ਗੰਨੇ ਵਾਲੇ ਲੋਟ ਕਰ, ਜਾਲੀ ਲਾ ਉਹਨੂੰ।
ਇੱਕ ਜਾਲੀ ਲਾਉਣੀ, ਇੱਕ ਗੰਨੇ ਵਾਲੀ ਲੋਡ ਕਰਨੀ। ਮੇਨ ਆਪਾਂ ਨੇ ਜਾਲੀ ਲਾਉਣੀ, ਮਤਲਬ ਮੇਨ ਤਾਂ ਜਿਹੜੀ ਬਰੀਕ ਜਿਹੀ ਮੂਹਰੇ ਆਉਂਦੀ ਡੱਬੀ ਵਾਲੀ ਜਾਲੀ
ਹਾਂ, ਕਿਹੜੀ ਜਾਲੀ ਭਲਾ?
ਹਾਂ, ਉੱਪਰਲੀ ਰਹਿਣ ਦੀ,
ਉੱਪਰਲੀ ਵੀ ਲਾਉਣੀ ਆ।
ਉੱਪਰ ਬੈੱਡ ਨੂੰ।
ਰਹਿਣ ਦੀ ਉੱਪਰਲੀ ਕਿਆ ਕਰੀਏ?
ਤੁਹਾਡੀ ਮਰਜ਼ੀ ਹੈ, ਦੇਖੋ ਜੇ ਤਾਂ ਲੋੜ ਆ ਫਿਰ ਤਾਂ ਲਾ ਦਿਓ।
ਮੈਂ ਤਾਂ ਕਹਿੰਦਾ ਵੀ ਰਹਿਣ ਦੇ ਤੂੰ ਉੱਪਰਲੀ, ਜਾਂ ਰੰਗ ਰੰਗ ਕੋ ਜਲ ਲਵਾਉਂਗੇ ਪਹਿਲਾਂ
ਹਾਂ, ਜਦ ਲਵਾ ਦੀ ਉਹਨੂੰ, ਜਾਂ ਤਾਂ ਜਦੇ ਲਾ ਦੂੰਗੇ।
ਉਹਨੂੰ ਯਾਦ ਲਵਾਈ, ਤੂੰ ਮੂਲੀ ਲਵਾ ਲਾ ਜਾਲੀ ਹੁਣ।
ਉਹ ਨਹੀਂ, ਜੰਗ ਪੈ ਜਾਣੀ ਵਿੱਚ, ਫਿਰ ਤੈਨੂੰ ਰੰਗ ਮਾਰਨਾ ਪੈਣਾ, ਇਹ ਵੀ ਚੱਕਰ
ਉਹੀ ਤਾਂ ਗੱਲ ਹੈ ਯਾਰ।
ਹੂੰ
ਫਿਰ ਤੈਨੂੰ ਰੰਗ ਮਾਰਨਾ ਪੈਣਾ ਬੈੱਡ ਨੂੰ, ਜਾਂ ਤਾਂ ਫਿਰ ਰੰਗ ਮਾਰ ਲਈ ਆਪੇ।
ਰੰਗ ਮਾਰ ਕੇ ਦਊਂਗਾ।
ਲੈ ਉਹ ਯਾਰ ਡੱਬ ਖਰਾਬਾ ਹੋਣਾ, ਇਹਦਾ ਸਮਝਦਾ ਹੀ ਨਹੀਂ ਗੱਲ।
ਰੰਗ ਫੇਰ ਤੇਰਾ ਬਿੱਡ ਖਰਾਬ ਹੋ ਜਾਣਾ। ਹੁਣ ਤੇਰਾ ਪਤਾ ਕਿਆ ਹੈ, ਬਿੱਡ ਨੂੰ ਰੰਗ ਹੋਇਆ ਬਾਈ, ਮੈਂ ਮਾਰਤਾ ਉਹ ਹੋਰ ਤਰ੍ਹਾਂ ਹੋ ਜਾਣਾ।
ਦੋ ਸਾਲ ਦਾ ਹੀ ਰੰਗ ਆਊਗਾ ਜਾਂ ਦੋ ਸਾਲ ਲਵਾਤੀ
ਕੱਲੇ ਬਿੱਡ ਬਿੱਡ ਨੂੰ ਕਰਾ ਲਈ ਚਾਹੇ ਯਾਰ।
ਚੱਲ ਠੀਕ ਆ,
ਉਹਦੇ ਤਾਂ ਮੁੱਲ ਜਾਈ ਲਾ ਦੇ ਜਿਹੜੀ ਕਹਿੰਦਾ ਇਹ ਇੱਕ ਉਹ ਰੱਸਿਆਂ ਵਾਲੇ ਜਿਹੜੇ ਉਹ ਮੁੜ ਮੁੱਜਣ ਨਾ, ਉਹ ਮਜ਼ਬੂਤੀ ਵਾਲੇ ਕੰਮ ਕਰ।
ਹਾਂ ਅੱਛਾ, ਉਹਨੂੰ ਪਤਾ ਕਿਆ ਕਰਨਾ, ਜਿਹੜੀ ਪਿੱਛੇ ਵਾਲੀ ਪਲੇਟ ਪੱਟ ਕੇ ਉਹ ਮੂਹਰੇ ਡਬਲ ਕਰ ਦੇਣੀ, ਪਿੱਛੇ ਸਿਰਫ ਐਂਗਲ ਖੜਾ ਕਰ ਦੇਣਾ ਆਪਣੇ ਉਹ।
ਐਂਗਲ ਕਰਦੇ ਕੁਝ ਵੀ ਕਰਦੇ, ਕਰੀ ਟੌਰੀ ਕੰਮ, ਐਂਗਲ ਕਰੀਏ ਕੁਝ ਵੀ ਕਰੀ,
ਹਾਂ ਯਾਰ, ਬਾਹਰ ਤਾਂ ਚਾਚੇ ਉਹਨੇ ਦੂਆ ਹੀ ਦਿਖਣਾ, ਬਾਹਰ ਤਾਂ ਬਾਹਰ ਤਾਂ ਪਲੇਟ ਹੀ ਦਿਖਣੀ, ਅੰਦਰਲੀ ਸਾਈਡ ਆਪਾਂ ਨੇ ਐਂਗਲ ਆ, ਡੱਬੀ ਲਾ ਦੂੰ, ਕੋਈ ਨਹੀਂ ਡੱਬੀ ਲਾ ਦੂੰ।
ਚਾਹੇ ਡੱਬੀ ਲਾ ਦੇ। ਹਾਂ ਡੱਬੀ ਲਾ ਦੀ ਜਿਹੜੀ ਮੁੱਝੇ ਨਾ, ਜਿਹੜੇ ਹੈਂਡਲ ਉਹਦਾ ਮੁੱਚਦੇ ਆ, ਉਹ ਹੈਂਡਲ ਨੂੰ ਪੈਪ ਲਾਈ ਦਿਸਤੀ।
ਜਿੱਤੀ ਹੈਂਡਲ ਮੁੱਦਾ।
ਹਾਂ ਮੁੱਚਦੇ ਤਾਂ ਹੈਂਡਲ ਪੱਤੀਆਂ ਮੁੱਚੀਆਂ, ਉਹ ਖੜੀਆਂ ਰੇਲ ਪੱਤੀ ਲੱਗੀ ਹੋਈ ਉਹਨੂੰ ਮੁੱਚ ਗਈ, ਉਹ ਮੁੱਚੇ ਨਾ ਬਸ।
ਅੱਛਾ,
ਜਾਂ ਰੱਸਾ ਟਾਈਟ ਕਰਨਾ ਪੈਂਦਾ, ਮਾੜੇ ਧੱਕਣਾ ਪੈਂਦਾ ਹੈ।
ਤੇ ਮੋਟਾ ਲਾ ਦੇਣਾ ਟਾਈਮ ਨਹੀਂ ਦਵਾਂ ਦੇਣਾ।
ਪੈਪ ਯਾਰ, ਪੈਪ ਨਾਲ ਦਮੇ ਨਹੀਂ ਦੇਣਾ, ਜੇ ਪੈਪ ਲਾ ਦੇ ਉਹਨੂੰ ਸਿੱਧਾ ਹੀ, ਦਿਸਤੀ ਪੈਪ ਲਾ ਦੇ ਇੰਚੀ ਦਾ, ਕਿੱਧਰ ਨੂੰ ਮੁੱਜੂਗਾ ਉਹ?
ਇਹ ਵੀ ਠੀਕ ਆ।
ਠੀਕ ਨਹੀਂ ਗੱਲ?
ਉਹਨੇ ਘੁੰਮਣਾ ਨਹੀਂ ਹੈਗਾ ਹੁਣ ਤਾਂ ਕੁਝ ਨਹੀਂ, ਐ ਹੱਥ ਨਾਲ ਐ ਘੁੰਮੂਗਾ ਫਿਰ ਡਾਇਰੈਕਟ ਪਿੱਛੇ ਹੱਥ ਦੇ ਨਾਲ।
ਕਿੱਕਣਾ।
ਹੁਣ ਆਪਾਂ ਨੇ ਘੁੰਮਦਾ ਕਰਿਆ ਵਾ ਨਾ ਪੈਪ ਵਿੱਚ ਪਾ ਕੇ ਸਰੀਏ ਦੇ ਪੱਤੀ ਮੋੜ ਕੇ, ਫਿਰ ਉਹਨੇ ਘੁੰਮਣਾ ਨਹੀਂ ਨਾ ਹੈਗਾ, ਪੱਤੀ ਤਾਂ ਲਾਉਣੀ ਪੈਣੀ ਜ਼ਰੂਰੀ।
ਹਾਂ ਹਾਂ
ਫਿਰ ਉਹਨਾਂ ਮਤਲਬ ਐ ਦੂਏ ਤਰ੍ਹਾਂ ਫ੍ਰੀ ਨਹੀਂ ਘੁੰਮਣਾ, ਜਿੱਕਣਾ ਆਪਾਂ ਫ੍ਰੀ ਨਹੀਂ ਘੁਮਾਉਣਾ ਹੈਂਡਲ ਨੂੰ, ਉੱਕਣਾ ਨਹੀਂ ਘੁੰਮਣਾ ਉਹਨੇ।
ਹਾਂ
ਫਰੀ ਕਮਾਉਣਾ ਹੀ ਨਹੀਂ ਆਪਾਂ ਨੇ।
ਤੇ ਦੂਏ ਤਰ੍ਹਾਂ ਡਾਇਰੈਕਟ ਕਰ ਦਈਏ, ਡਾਇਰੈਕਟ ਤੂੰ ਕਹਿੰਦਾ ਵੀ ਡਾਇਰੈਕਟ ਲਾ ਦੇ ਬਸ।
ਹੂੰ ਹਾਂ, ਉਹਦੇ ਚ ਆਪਾਂ ਨੇ ਉੱਪਰ ਲਿਆ ਕੇ ਮੁੱਠਾ ਲਾ ਲੈਣਾ ਬਸ।
ਆਓ ਤਾਂ ਰਬੜ ਮੁੱਠਾ ਚੜਾ ਲਿਓ ਸਾਈਕਲ ਵਾਲਾ, ਉਹ ਵਧੀਆ ਨਾਲੇ।
ਹਾਂ,
ਆਹੋ ਠੀਕ ਆ, ਉਹ ਵੀ ਚੱਲ, ਉਹ ਵੀ ਠੀਕ ਆ।
ਠੀਕ ਨਹੀਂ, ਉਹਨੂੰ ਕਰ ਲਈ, ਦੇਖ ਲਈ ਜਦੋਂ ਆਪਣਾ ਲੋਟ ਦੇਖ ਲਈ ਕਾਕੇ ਜਿਹੜੀ ਮੁਝੇ ਨਾ
ਆਹੋ ਕਿਹੜੇ ਕਿਤੇ ਮਤਲਬ ਰੋਜ਼ ਹੀ ਕਿਤੇ ਕਰਨਾ ਉਹਦਾ ਵੀ, ਜਿੱਥੇ ਗਿਆ ਇਕੱਠਾ ਕਰਿਆ ਬਸ।
ਰੱਸਾ ਰੁੱਸਾ ਟਾਈਟ ਕਰਨਾ ਪੈਂਦਾ ਤਾਂ ਐ।
ਹਾਂ ਹਾਂ ਹਾਂ, ਰੱਸੇ ਦਾ ਹਾਂ ਹੋ ਜੂਗਾ ਜੀ।
ਠੀਕ ਨਹੀਂ? ਕਰਦੇ ਕੰਮ ਯਾਰ ਆਹ ਕੱਲ੍ਹ ਨੂੰ ਖੜਾ ਲੈਣੀ ਟਰੇਲਾ ਹੁਣ,
ਕੱਲ੍ਹ ਨੂੰ ਖੜਾ ਦੋ, ਕੋਈ ਨਹੀਂ ਮੈਂ ਕਰਾ ਦਿੰਦਾ ਕਲੀਅਰ ਇੱਧਰ, ਕੱਲ੍ਹ ਨੂੰ ਖੜਾ ਕੇ ਫਿਰ ਦਊਂਗਾ।
ਕੱਲ੍ਹ ਨੂੰ ਆ ਕਰਦੇ ਜਗ੍ਹਾ ਜੁਗਾ ਜੀ ਖਾਲੀ।
ਮੈਂ ਕਹਿੰਦਾ ਅੱਜ ਖੜਾ ਲੈ,
ਅੱਜ ਫਿਰ ਮੈਨੂੰ ਸਮਾਨ ਚੱਕਣਾ ਪੈਣਾ ਯਾਰ ਥੋੜਾ ਜਿਹਾ,
ਆਹ ਸਮਾਨ ਹੈ ਜਿਹੜਾ,
ਮੈਂ ਲਿਆਉਂਦਾ ਟਰੈਕਟਰ,
ਤਵੀਆਂ ਮੈਨੂੰ ਸਾਈਡ ਕਰਨਾ ਪੈਣਾ।
ਨਾਲੇ ਦਵਾਈ ਲੈਣ ਜਾਣਾ
ਦਵਾਈ ਤਾਂ ਮੈਂ ਲਿਆਉਣੀ, ਸ਼ਾਮ ਜੇ ਨੂੰ ਕਰੂੰਗੇ।
ਸ਼ਾਮ ਨੂੰ ਦੇਖ ਲਈ ਮੈਂ ਸਵੇਰੇ ਛੱਡ ਦੂੰ
ਸ਼ਾਮ ਨੂੰ ਮੈਂ ਟਰੈਕਟਰ ਲਿਆਉਂਗਾ ਤੇਰਾ, ਕਰ ਜੂੰਗਾ। ਹਾਂ, ਕੱਲ੍ਹ ਨੂੰ ਖੜਾ ਦੂੰਗਾ।
ਤੇਰਾ ਸਮਾਨ ਟਰੈਕਟਰ ਲਿਆ ਕੇ ਸਮਾਨ ਖੜਾ ਦੂੰਗਾ, ਟਰੇਲਾ ਸਵੇਰ ਨੂੰ ਖੜਾ ਦੂੰਗੇ।
ਆਏ ਕਰਦੀ। ਹਾਂ ਸਮਾਨ ਲੋਡ ਕਰਦੀ, ਮੇਰਾ ਸਮਾਨ ਲੋਡ ਕਰਕੇ ਮੈਂ ਕਰ ਦਿੰਦਾ।
ਠੀਕ ਨਹੀਂ ਗੱਲ? ਸ਼ਾਮ ਤੇਰਾ ਸਮਾਨ ਸੈੱਟ ਕਰ ਦੂੰਗੇ ਇੱਧਰ ਕਰਨਾ।
ਹੁਣ ਵਿਹਲੇ ਆ ਮੇਰੇ ਕੋਲ ਵੀ ਕਰ ਦਿੰਦਾ ਤੇਰਾ ਆਰਾਮ ਨਾਲ, ਨਾਲੇ ਜੋ ਮਰਜ਼ੀ ਕਰਾਈ ਆ, ਜਾਲੀ ਲਵਾ ਲਾ, ਜੋ ਮਰਜ਼ੀ ਲਵਾ ਲਾ, ਸਭ ਕਰ ਦੇਣਾ।
ਕਰਦੇ ਬਾਈ ਬਣ ਕੇ ਨੂੰ ਕਰਦੇ ਕੰਮ ਲੋਕ। ਹੋਰ ਕੀ। ਅੱਜ ਟੀਟੂ ਨਹੀਂ ਆਏ?
ਚੱਲ ਦੇਖਦੇ ਆ ਕੋਈ ਨੀ।
ਟੀਟੂ ਆਇਆ ਵਾ ਦੂਆ ਛੁੱਟੀ ਪਰ, ਟੀਟੂ ਨਾਪ ਲੈਣ ਗਿਆ ਵਾ ਭਾਉ ਵਾਲਾ।
ਅੱਛਾ ਚੱਲ ਠੀਕ ਆ, ਕਰਦੇ ਆ। ਆ ਮੇਰਾ ਕੂਲਰ ਤਾਂ ਬਣਾ ਦੇ ਅੱਜ।
ਅੱਜ ਕੂਲਰ ਬਣਾ ਲਓ ਤੇਰਾ।
ਮੱਖੀਆਂ ਚਿੰਬੜਦੀਆਂ ਮੈਂ ਸਾਨੂੰ ਬਹੁਤ, ਸ਼ਾਮ ਨੂੰ ਝੋਣੇ ਨੂੰ ਬਹੁਤ ਲੱਤਾਂ ਮਾਰਦੀਆਂ, ਉਹਨੂੰ ਜਿੱਧਰ ਨੂੰ ਮਰਜ਼ੀ ਘੁਮਾ ਦੇ। ਠੀਕ ਨਹੀਂ? ਕਰਦੇ ਸੈੱਟ ਨੂੰ, ਜਾਲੀ ਜੂਲੀ ਲਾਲੀ ਜੀ ਲੈਣਾ ਹੱਥ ਨਾ ਦਵੇ। ਠੀਕ ਹੈ? ਕਿਤੇ ਸਿਰੇ ਨਾ ਹਲਾਈ ਜਾਈ, ਜਿੱਧਰ ਮਰਜ਼ੀ ਲਾ ਦੀ।
ਜਾਲੀ ਤਿੰਨ ਪਾਸੇ ਲਾ ਦੀ, ਤਿੰਨ ਪਾਸੇ ਲਾ ਦੀ ਜਾਲੀ। ਹੂੰ
ਮਜ਼ਬੂਤੀ ਵਾਲਾ ਚੈਨਲ ਚ ਉਹਨਾਂ ਨੂੰ ਮਜ਼ਬੂਤ ਲਾਈ ਤਾਂ ਉਹਦੀ ਕੰਮ ਬਣਾਈ ਜਾਣੀ ਹੈ। ਠੀਕ ਹੈ ਨਾ?
ਉਹ ਤਾਂ ਪੈਪਾਂ ਦੇ ਬਣਾਉਣਾ, ਪੈਪਾਂ ਦਾ ਚੌਕਟਾ ਬਣਾ ਕੇ ਵਿੱਚ ਮੋਟਰ ਰੱਖ ਕੇ ਮੂਹਰੇ ਅੱਗੇ ਪਿੱਛੇ ਜਾਲੀ ਲਾਣੀ ਸੀ ਤਿੰਨੇ, ਉੱਪਰ ਚਾਦਰਾ ਕਰ ਦੇਣਾ ਬਸ।
ਬਸ ਬਸ ਨਿਆਣੇ ਦੇ ਹੱਥ ਨਾ ਜਾਵੇ ਕੋਲ।
ਨਾ ਨਿਆਲੇ ਦੇ ਨਹੀਂ ਜਾਂਦਾ।
ਮੈਂ ਕਰ ਦੇ ਸੈੱਟ ਨੂੰ ਬਾਈ ਬਣ ਕਰ ਦੋ ਜੀ।
ਹੋ ਜਾਊਗਾ ਜੀ ਅੱਜ। ਠੀਕ ਆ ਜੀ।
ਓਕੇ ਜੀ।
ਲੋ ਜੀ ਬਾਈ,
ਹੂੰ
ਮੰਡ ਪਹੁੰਚੇ ਹੋਏ ਆ। ਜੀਰੀ ਦਾ ਤੁਹਾਨੂੰ ਦਿਖਾਤੀ ਤੀ ਆਪਾਂ ਨੇ ਪਹਿਲਾਂ।
ਗਰਮੀ ਬਹੁਤ ਆ ਅੱਗੇ, ਧਾਨਾ ਵਗੇੜੇ ਦੇ ਆਂਦਾ ਪੂਰਾ, ਪਰ ਪਾਣੀ ਅਭੀ ਪਾਣੀ ਨਹੀਂ ਹੈਗਾ, ਮਾੜਾ ਮੋਟਾ ਹੀ ਖੁੰਝਿਆ ਚ ਹੁਣ
ਮੋਟਰ ਦੇਖਣ ਆਏ ਤੇ ਪਾਣੀ ਤਾਂ ਹੈ ਨਹੀਂ, ਸੁੱਕੀ ਪਈ ਆ, ਸੁੱਕੀ ਆ ਜੀਰੀ ਜਮਾਂ।
ਪਾਣੀ। ਕੱਲ ਖਾਲ ਭਰੀ ਪਈ ਸੀ, ਹੁਣ ਖਾਲ ਮਾ ਪਾਣੀ ਹੈ ਨਹੀਂ।
ਲੈ
ਸਪਰੇਅ ਤਾਂ ਅੱਜੇ ਕਰਾ ਲਈ ਦੀ ਜੇ ਪਾਣੀ ਹੁੰਦਾ।
ਸਪਰੇਅ ਕਰਾਉਣੀ ਸੀ ਬਾਈ ਅੱਜ, ਉਰੇ ਲਾਈਟ ਆਈ ਨਹੀਂ ਹੈਗੀ, ਲਾਈਟ ਘੱਟ ਹੈ।
ਭਈਆ ਨੂੰ ਦਿੱਤਾ ਜਵਾਬ। ਹੁਣ ਲਾਈਟ ਆਈ, ਉਹ ਵੀ ਥੋੜੀ ਘੱਟ ਆਈ, ਘੱਟ ਆਈ ਹੈ।
ਅਸੀਂ ਕਿਹਾ ਕਿਤੇ ਮੋਟਰ 'ਚ ਫਾਲਟ ਆ ਕੋਈ, ਦੇਖਣ ਆਏ ਤੇ
ਹਾਂ ਪਲਾਸ ਫਲਾਸ ਤੇਰਾ ਪੇਸ਼ਕਸ਼ ਕੋਲ ਆਉਂਦੇ ਨੂੰ ਲਾਈਟ ਨੱਠ ਗਈ, ਮੈਸੇਜ ਆ ਗਿਆ ਫਾਲਟ, ਫੇਰ ਮੁੜ ਚੱਲੇ ਭਾਈ।
ਪੇਚਕਸ ਰਸਾ ਲੈ ਕੇ ਆਏ ਹੋਏ ਤੇ ਪਿੱਛੇ ਪਿੱਛੇ ਦੀ ਫਾਲਟ ਹੈ, ਪਿੱਛੇ ਦੀ ਫਾਲਟ ਹੈ।
ਹੈ ਹੋਰ
ਇਹਦੇ ਪਰ ਕਰਾਉਣੀ ਬਾਈ ਕਾਪਰ ਦੀ ਸਪਰੇਅ ਆਪਾਂ ਨੇ।
ਕਿਤੇ ਕਿਤੇ ਡੋਡੀ ਲੱਗਦੀ ਆ ਕਿਸੇ ਕਿਸੇ ਦਾਣੇ ਨੂੰ। ਮਹਾ ਪਹਿਲਾਂ ਹੀ ਸਾਂਭ ਲਈਏ ਕੰਮ ਨੂੰ, ਹੈ ਕਿ ਨਹੀਂ?
ਹਾਂ ਠੀਕ ਹੈ। ਹਾਂ
ਵੈਸੇ ਮੀਂਹ ਪਿਆ, ਮੀਂਹ ਨੇ ਕਰ ਤਾਂ ਦਿੱਤੀ ਸਾਫ਼, ਫਿਰ ਵੀ ਕਰ ਦਿੰਦੇ ਆ।
ਹਸ ਵੀ ਇੱਥੋਂ ਮੈਂ ਤਾਂ ਮੈਨੂੰ ਵੀ ਇਹਨੂੰ ਲੱਗੂਗੇ ਔਲੇ। ਹਾਂ ਐਸੋਂ ਔਲੇ ਲੱਗੂਗੇ ਇਹਨੂੰ, ਇਹਨੂੰ ਔਲੇ ਲੱਗੂਗੇ ਐਸੋਂ।
ਹਾਂ ਆ ਬਾਈ ਔਲਿਆਂ ਦਾ ਬੂਟਾ ਖੜਾ ਏ, ਛਾਵਾਂ ਦੇ ਲਗਈ ਜੀ ਆ।
ਅੱਗੇ ਇਹਨਾਂ ਨੇ ਛਾਂਗਤਾ ਤਾ, ਹੁਣ ਪੱਤਾ ਪੂਰਾ ਹੋ ਗਿਆ, ਹੁਣ ਜਾਂ ਪੱਤਾ ਝੜਨ ਲੱਗਣਾ। ਆਹ ਇਹਦਾ ਪੱਤਾ ਝੜੀ ਜਾਣਾ, ਥੱਲੇ ਔਲਾ ਨਿਕਲੀ ਜਾਣਾ।
ਹੂੰ
ਔਲਾ ਆਏ ਨਹੀਂ ਵੀ ਸਾਲਾ ਗੁੱਛਾ ਲੱਗਣਾ ਇਹਨੂੰ।
ਹੂੰ
ਉਰੇ ਆ ਤੁਹਾਨੂੰ ਦੱਸਾਂ ਕਿੱਥੇ ਲੱਗਣਾ ਔਲਾ। ਇਹ ਇਹ ਪੱਤੇ ਦੀ ਜੜ ਕੋਲੇ ਲੱਗਣਾ ਉਰੀ ਉਹ ਇੱਥੇ ਇੱਥੇ ਇੱਕਣਾ ਹੀ ਲੱਗਦੇ ਔਲੇ ਇਹਨੂੰ। ਇਹਨੂੰ ਐ ਵੀ ਕੋਈ ਗੁੱਛਾ ਨਿਕਲਣਾ, ਕੋਈ ਫੁੱਲ ਨਿਕਲਣਾ ਹੈ ਕਿਆ।
ਉਹ ਲੱਗਦਾ ਟਾਹਣੀਆਂ 'ਚ ਉਹ ਆਇਆ ਪਿਆ, ਆਹ ਜਿਹੜੇ ਪੱਤਿਆਂ ਦੀਆਂ ਟਾਹਣੀਆਂ ਜੀਆਂ।
ਆਹ ਆਹ ਤਾਂ ਪੱਤੇ ਝੜੇ ਪਏ ਆ।
ਹਾਂ
ਇਹ ਜਿਹੜੀ ਕਿ ਇੱਕਣੇ ਦੇ ਨਾਲੇ ਲੱਗਦਾ ਔਲਾ ਇਹਨੂੰ, ਐ ਟਾਹਣੀ ਦੇ ਨਾਲੇ ਲੱਗਣਾ ਹੈ ਬਸ।
ਇਹਦੇ ਨਾਲੇ ਬਣੀ ਜਾਣ। ਚੱਲ ਲੱਗੂਗਾ ਹੀ।
ਇੱਕ ਸਾਲ ਲੱਗੇ ਇਹਨਾਂ ਨੇ, ਮੁੜ ਕੇ ਛਾਂਗਤਾ ਹੋਇਆ ਲੱਗੇ ਹੀ ਨਹੀਂ।
ਹੂੰ
ਐਸੋਂ ਮੈਂ ਤਾਂ ਵੀ ਲੱਗੂਗੇ ਇਹਨੂੰ।
ਬੱਦਲ ਆ ਗਿਆ ਫੇਰ।
ਛਾਵਾਂ ਬਹੁਤ, ਬੱਦਲ ਤਾਂ ਆਈ ਜਾਣਾ ਜਾਈ ਜਾਣਾ, ਉਹ ਤਾਂ ਚੱਲੀ ਜਾਣਾ ਕੰਮ।
ਹਾਂ ਬੱਦਲ ਆ ਗਿਆ ਇੱਧਰ ਤੇ ਬਾਈ ਘਟਾ
ਕੱਲ ਨੂੰ ਆਏ ਲੱਗਦਾ ਵੀ ਬਹੁਤ ਪਾਣੀ ਭਰੇ ਵਾ, ਦੇਖ ਲਾ ਲਿਸ ਨਹੀਂ ਰਿਹਾ ਪਾਣੀ ਉਰੇ। ਤੇੜ ਦਾ ਇੰਨਾ ਫਾਇਦਾ, ਤੇੜ ਦਾ ਫਾਇਦਾ ਹੈ।
ਬੱਦਲ ਦੇਖ ਲੈ। ਹੂੰ ਹੂੰ ਪਾਣੀ ਲਿਸ ਨਹੀਂ ਹੈਗੀ ਧਾਨਾਂ ਨੂੰ।
ਪਾਣੀ ਦੇਖ ਲਾ ਪੀ ਗਈ, ਖਾਲ ਮੈਂ ਨਹੀਂ ਹੈਗਾ ਸਪਰੇਅ ਜੋਗਾ। ਨਹੀਂ ਤਾਂ ਫਿਰ ਕੱਲ ਜਨਰੇਟਰ ਲਾਉਣਾ ਪਊ ਹਨਾ,
ਦੇਖਦੇ ਹਾਂ ਜਨਰੇਟਰ ਲਿਆਉਂਗੇ ਫਿਰ, ਹੋਰ ਕੀ ਕਰਨਾ।
ਜਨਰੇਟਰ ਲਿਆਉਣਾ ਪੈਣਾ ਬਾਈ। ਜੇ ਨਾ ਆਈ ਪਤਾ ਲੱਗ ਜਾਣਾ ਸੋਰੀ ਦਾ ਸ਼ਾਮ ਥਾਈ, ਦੁਪਹਿਰੇ ਥਾਈ ਆਉਂਗੇ ਬਾਈ ਹੁਣ, ਨਹੀਂ ਤਾਂ ਅੱਜ ਹੋ ਜਾਣੀ ਤੀ।
ਹੂੰ ਹੋਰ
ਚੱਲ ਦੁਪਹਿਰੇ ਥਾਈ ਦੇਖਦੇ ਆ ਕਿਆ ਬਣਦਾ ਇਹਦਾ।
ਹੋਰ ਕਿਆ,
ਮਰੂਦ ਖਾਣਾ ਕੋਈ
ਚੱਲ ਦੇਖੀਏ ਚੱਲੀਏ।
ਆ ਜਾ ਦੇਖਾਂ ਜਿਹਨੂੰ ਹੋਇਆ ਮਿਲੇ ਜਾਵੇ। ਹੋ ਹੋਊਗਾ
ਅਮਰੂਦ ਹੋਣੇ ਨਹੀਂ ਮੈਨੂੰ ਲੱਗਦਾ, ਸ਼ਾਇਦ ਹੋਵੇ। ਉਦਣ ਤੋੜ ਤਾਂ ਲੈ ਗਏ।
ਉਹ ਟੋਲਣਾ ਪੈਣਾ, ਮਿਲ ਜਾਊਗਾ,
ਹੂੰ
ਟੋਲਣਾ ਪੈਣਾ। ਜਿਹੜੀ ਸਪਰੇਅ ਤੇ ਮਾਰੀ ਦੀ ਆਹ ਆਹ ਫਾਇਦਾ ਹੋ ਗਿਆ ਇਹਦਾ ਪੂਰਾ, ਮਾੜਾ ਮੋਟਾ ਨਹੀਂ ਪੂਰਾ।
ਫਾਇਦਾ ਹੋ ਗਿਆ। ਆਹ ਦੇ ਬਈ ਇੱਧਰ ਜੰਗਲ।
ਆ ਬੇਲ ਦੇਖ ਲੈ ਯਾਰੀ ਸਿਰੇ ਟੌਰ ਹੈ ਨਾ ਦਰਖਤ ਦੀ, ਦਰਖਤ ਦੀ ਟੌਰ ਹੈ।
ਹੂੰ
ਅਗਲਾ ਕਿਹੜਾ ਦਰਖਤ ਬਲਦਾ ਉਹ ਉੱਪਰ, ਉਹਦਾ ਟਰਾਂਸਫਾਰਮਰ ਵੀ ਗਈ ਉੱਪਰ।
ਚੜ ਗਈ ਉਹਦੇ ਫਿਰ ਵੀ। ਹੈ ਨਹੀਂ ਅਮਰੂਦ ਹੁਣ ਤਾਂ,
ਮਿਲੂਗਾ ਕੋਈ ਨਾ ਕੋਈ, ਟੋਲੇ ਤੇ ਮਿਲਣਾ ਐ ਥੋੜਾ ਮਿਲਣਾ ਟੋਲੂਗੇ ਪਤਾ ਹੀ ਮਿਲੂਗਾ।
ਲੜਾ ਨਾ ਲਈ ਕਸੂਸਰਾ ਪਿਆ ਉਹਦਾ।
ਖੜ ਜਾ ਤੂੰ, ਮੈਂ ਕਰਦਾ ਹੀਲਾ ਮਾਰ ਨਿਗਾ ਤੂੰ ਵੀ
ਮੈਂ ਕਿੱਥੇ ਮਾਰਾਂ।
ਹੈ।
ਬਾਕੀ ਉਹ ਫਾਰਮ ਬਾਈ ਫੇਲ ਹੋਇਆ ਹੋਇਆ ਸੂਰਾਂ ਦਾ। ਇੱਕ ਬਾਈ ਦਾ ਕਮੈਂਟ ਆਇਆ ਤਾਂ ਕਹਿੰਦਾ ਜੀ ਬਾਈ ਫਾਰਮ ਕਿਹਦਾ ਇਹ?
ਕੀ ਹੋ ਗਿਆ
ਇਹ ਬਾਈ ਫੇਲ ਹੋ ਗਿਆ ਪ੍ਰੋਜੈਕਟ, ਬੰਦੇ ਨੇ ਲਾਇਆ ਤਾਂ ਹੈਗਾ ਤਾਂ ਸੂਰਾਂ ਦਾ। ਤਾਂ ਪਹਿਲਾਂ ਮੁਰਗ ਸੂਰ ਰੱਖੇ ਹੋਏ ਤੇ ਫੇਰ ਮੁਰਗੀਆਂ ਰੱਖ ਲਈਆਂ ਇਹਦੇ 'ਚ, ਮੁਰਗੀਆਂ ਵਾਲਾ ਵੀ ਫੇਲ ਹੋ ਗਿਆ ਵਿੱਚੇ। ਆਹ ਸਾਰਾ ਬਣਾਇਆ ਹੋਇਆ ਇੱਧਰ ਨੂੰ, ਆਹ ਉੱਪਰ ਵੀ ਤਾਂ ਕਿਆ
ਇੱਕ ਮਿਲਿਆ ਇੱਥੇ ਨੂੰ ਦੇਖਦਾ ਰਸਤਾ ਜਾਣਾ ਹੀ ਨਹੀਂ ਉੱਪਰ ਪੌੜੀਆਂ ਨੂੰ। ਐਨ ਬਣਾਇਆ ਮੈਂ ਤਾਂ ਕੰਮ ਪੱਕਾ ਮੰਦਾ ਤਾ ਨਾ ਬੇਲ ਦੀ ਮੁੜ ਮੁੜ ਕੇ ਕਟਿੰਗ ਹੋਈ ਐ।
ਵਧੀਆ ਬਣਾਇਆ ਹੋਇਆ ਤਾਂ। ਹੁਣ ਜਦ ਬੰਦਾ ਰਹਿੰਦਾ ਏ ਜ਼ਿਆਦਾ ਹੀ ਹੁੰਦਾ ਬਸ।
ਕੋਈ ਵੀ ਚੀਜ਼ ਆ ਤੂੰ ਘਰ ਛੱਡ ਦੇ, ਘਰ ਵੀ ਬੀਆਬਾਨ ਹੋ ਜਾਂਦਾ ਹੈ।
ਹੂੰ
ਜਾਂ ਬੰਦਾ ਰਹਿੰਦਾ ਤਾਂ ਸਾਫ ਸਫਾਈ ਹੈ, ਹੈ ਕਿ ਨਹੀਂ?
ਬਸ ਹੂੰ ਬੀਆ ਵਾਂਝਾ ਹੋ ਗਿਆ ਹੁਣ,
ਹਾਂ ਬੀਆਬਾਨ ਆ, ਹੁਣ ਸੱਪਾਂ ਦਾ ਚੂਹਿਆਂ ਦਾ ਘਰ ਹੈ।
ਫੇਲ ਹੋ ਗਿਆ ਪ੍ਰੋਜੈਕਟ।
ਉੱਥੇ ਕਹਿ ਦੂਗਾ ਕੋਈ ਦਰਵਾਜ਼ਾ ਹੈ,
ਉਹ ਉੱਥੇ ਦਰਵਾਜ਼ਾ ਬਾਈ ਦੇਖ ਲੈ।
ਦਰਵਾਜ਼ੇ ਬੇਲ ਚੜ ਗਈ।
ਹੂੰ ਰਹਿੰਦਿਆਂ ਨਾਲੇ ਆ, ਬੰਦਾ ਰਹਿੰਦਾ ਜੇ ਇੰਨਾ ਟਾਈਮ ਉਨਾ ਟਾਈਮ ਵਧੀਆ ਏ, ਜਦ ਅਗਲਾ ਛੱਡ ਗਿਆ ਫਿਰ ਬੀਆਬਾਨ ਬਣ ਜਾਂਦਾ।
ਹਾਂ ਕਹਿੰਦਾ ਹੂੰ ਫੇਰ ਨਹੀਂ
ਚੱਲੀਏ?
ਬੇਬਾਣੇ ਹੁਣ ਤਾਂ।
ਚੱਲ ਚੱਲੀਏ ਫਿਰ।
ਚੱਲੀਏ?
ਚੱਲ ਚੱਲ।
ਚੱਲ। ਇੱਕ ਮਿਲਿਆ ਮਿੱਤਰਾ। ਦੀ ਹੋਈ ਮੋਟਰ, ਇਹਦਾ ਕਿਹੜਾ ਖੜਾਕਾ ਹੁੰਦਾ ਉਰੇ।
ਹੁਣ ਤਾਂ ਮੀਂਹ ਪਿਆ ਵਾ, ਹੁਣ ਕਿੱਥੇ ਦੇਖਣਾ।
ਇਹਦਾ ਹਮੌਜ ਹੈ ਚਲੀ, ਫਾਲਟ ਨਹੀਂ ਕੋਈ ਕੁਛ ਨਹੀਂ, ਚੱਲਦੀ ਦੀ ਚੱਲਦੀ ਸੂਰਜ ਵਾਲੀ।
ਕੋਰਨ ਲੱਗ ਗਿਆ ਤੇਰਾ ਆੜੀ।
ਘੋਰੀ ਜਾਂਦੇ ਤਾਂ ਦਰਿਆ ਦੇ ਪਰਾਂ ਹੀ ਘੋਲਦਾ ਬਲਾ ਚੌਰ ਘੋਰਦਾ, ਬਲਾ ਚੌਰ ਆਹ ਸਾਹਮਣੇ।
ਆਹੋ, ਤੈਨੂੰ ਪਤਾ ਲੱਗ ਜਾਂਦਾ।
ਬਲਾ ਚੌਰ ਆ ਸਾਹਮਣੇ ਫਿਰ, ਬਲਾ ਚੌਰ ਆ ਹੁਣ।
ਬਾਕੀ ਬਾਈ ਆਹ ਸੋਲਰ ਵਾਲਾ ਲੱਗਿਆ ਵਾ ਪ੍ਰੋਜੈਕਟ ਜੀ, ਬਹੁਤ ਵਧੀਆ ਲਵਾਇਆ ਹੋਇਆ।
ਇਹ ਥੋੜੀਆਂ ਪਲੇਟਾਂ ਰੱਖਦੀ ਹੈਗੀਆਂ ਤਾਂ ਜ਼ਿਆਦਾ
ਤੇ ਪਲੇਟਾਂ ਹੈਗੀਆਂ ਇਹ ਇੱਕ, ਦੋ, ਤਿੰਨ, ਚਾਰ, ਅੱਠ, ਬਾਰਾਂ, ਸੋਲਾਂ ਪਲੇਟਾਂ ਵਾਲਾ ਏ।
ਅੱਜ ਤਾਂ ਆ ਕੀ ਆ ਸੋਲਾਂ ਵਾਲਾ ਤੇ ਠੀਕ ਹੈ।
ਹੂੰ, ਸੋਲਾਂ ਪਲੇਟਾਂ ਏ, ਕੋਠੇ ਪਰ ਲੱਗਿਆ ਵਾ।
ਮੈਂ ਖੜੀ ਹੈ ਯਾਰ, ਖੜੀ ਹੈ।
ਹੈਂ, ਖੜੀ ਆ।
ਹੂੰ
ਹਾਂ ਬਾਈ, ਪੰਜ ਦੀ ਮੋਟਰ ਆ। ਚੱਲ ਕਿਦਣੇ ਚੱਲਦੀ ਹੋਈ ਦਿਖਾ ਦਾਂਗੇ।
ਹੈ ਹੈ ਨਹੀਂ ਬੰਦਾ ਨਹੀਂ ਉਰੇ ਦਿਖਾ ਦੇਣਾ ਤਾਂ।
ਬੰਦਾ ਆਪਣਾ ਗਿਆ ਵਾ।
ਆ ਪਾਣੀ ਉਹ ਉੱਥੇ ਮਾਰਦੀ ਆ, ਉੱਥੇ ਇੱਥੇ ਇਹ ਉਰੇ ਪਾਣੀ ਮਾਰਦੀ ਆ ਜੇ ਜਾਂ ਪੂਰਾ ਸੂਰਜ ਹੁੰਦਾ, ਜਿਹੜਾ ਹੁਣ ਸੂਰਜ ਹੁਣ ਜਿਹੜਾ ਸੂਰਜ ਹੋਣਾ ਹੈ ਇੱਥੇ ਪਾਣੀ ਮਾਰਦੀ ਆ ਇਹ।
ਆ ਤਿੰਨ ਇੰਚੀ ਪ੍ਰੈਸ਼ਰ ਮਾਰਦੀ ਬਾਈ ਭਰ ਕੇ ਪੂਰਾ। ਸੂਰਜ ਜਿਵੇਂ ਹੁਣ ਸੂਰਜ ਖੜਾ ਏ ਆਹ। ਹੂੰ
ਜੇ ਪਾਣੀ ਸੂਰਜ ਘੱਟ ਆ ਬਈ ਡਿਮ ਹੈ, ਫਿਰ ਇਹ ਇੱਥੇ ਮਾਰਦੀ ਉਰੇ।
ਹੂੰ ਹੂੰ ਫਿਰ ਵੀ ਕੱਢੀ ਹੋ ਜਾਂਦੀ ਐ।
ਕੱਢਦੀ ਐ ਧਾਨ ਪਲਾ ਤੇ ਯਾਰ, ਪੰਜ ਕਿੱਲਿਆਂ ਨੂੰ ਛਾਣਦੀ ਇਹ।
ਪੰਜ ਕਿੱਲੇ ਆ ਬਾਈ ਉਹ ਗੰਨਾ ਆ ਤੇ ਚਾਹ ਢਾਈ ਕੁ ਕਿੱਲਿਆਂ ਦੇ ਗੇੜ ਜੀਰੀ ਪਾਲ ਰਹੀ ਆ ਇਹ।
ਹੂੰ ਹੋਰ ਕੀ,
ਵਧੀਆ ਚੱਲਦੀ ਆ ਮੋਟਰ, ਪਾਣੀ ਬਹੁਤ ਆ।
ਪਾਣੀ ਬਹੁਤ ਹੈ।
ਪੰਜ ਦੀ ਮੋਟਰ ਆ ਇਹ।
ਪੰਜ ਦੀ ਮੋਟਰ ਨਾਲੇ ਉਹਦੇ ਨਾਲ ਚੱਲਦੀ, ਜਨਰੇਟਰ ਨਾਲ ਵੀ ਚੱਲ ਪੈਂਦੀ ਚਲਾਉਣੀ ਹੈ।
ਹੂੰ, ਬਾਕੀ ਸਾਡੇ ਇੰਜਣ ਵੀ ਚੱਲੀ ਜਾਂਦੇ ਕੂਈਆਂ ਵਾਲੇ। ਆਹ ਦੇਖੋ, ਕੋਈ ਤਾਂ ਛੋਟੀ ਹੋਆ, ਛੋਟੀ ਕੋਈ ਦਾ।
ਕਿੰਨੀ ਪੂਰੀ ਆ ਵੀ ਇਹ ਹੈ, ਪਾਣੀ ਪੂਰਾ ਕੱਢਦਾ ਇਹ।
ਪਾਣੀ ਬਹੁਤ ਕੱਢਦਾ ਇਹ।
ਹੋਊਗੀ ਦਸ ਫੁੱਟ, ਦਸ ਨਹੀਂ ਹੈਗੀ, ਅੱਠ ਕਾ ਹੈ।
ਹੂੰ, ਇਹ ਵੀ ਬਾਈ ਪੂਰਾ ਪਾਣੀ ਮਾਰਦਾ ਇੰਜਣ ਵੀ।
ਇਹ ਵੀ ਪੂਰਾ ਮਾਰਦਾ।
ਹੂੰ, ਬਾਕੀ ਇਹ ਵੀ ਤੁਹਾਨੂੰ ਦਿਖਾਉਂਗੇ ਕਿਤੇ ਜੇ ਮੁੰਡਾ ਹੋਇਆ ਨਾ ਉਰੇ, ਤੁਹਾਨੂੰ ਚਲਾ ਕੇ ਦਿਖਾਵਾਂਗੇ।
ਠੀਕ ਹੈ, ਸਭ ਦਾ ਲੋਟ ਹੈ। ਦਿਖਾਉਂਗੇ ਜਿਹਨੇ ਖੁੱਲੀ ਹੋਈ ਮੋਟਰ ਹੁੰਦਾ ਜਿੰਦਾ ਅੜਿਆ ਪਿਆ। ਹਾਂ
ਲੋ ਜੀ ਬਾਈ, ਲਾਈਟ ਫੇਰ ਆ ਗਈ। ਉਹ ਬਲਦਾ ਵੱਲਮ ਉਰੇ ਤੇ ਦਿਖਦਾ ਨਹੀਂ ਬਲਦਾ।
ਦੇਖੀਏ ਹੁਣ ਖਾਗਾ ਕਿ ਨਹੀਂ ਹੈ, ਚਲਾ ਕੇ ਦੇਖਾਂ ਫੇਰ ਕਿਤੇ ਫੇਰ ਉਹੀ ਕੰਮ ਹੋਵੇ।
ਹਾਂ, ਆ ਵੀ ਜੀਰੀ ਲੱਗ ਗਈ ਨਿਸਰਨ। ਚਲਾ ਕੇ ਦੇਖ ਲੈ ਇਹਨੂੰ, ਇਹਨੂੰ ਚਲਾ ਕੇ ਦੇਖ।
ਹੁਣ ਜਿੱਥੇ ਪੁੱਛੋ ਤਾਰ ਤੂਰ ਹਿੱਲੀ ਵੀ ਸਵਾਰ ਤਾਂ ਦਊਂਗੇ।
ਆਉਣਾ ਵੀ ਸੱਤ ਕਿਲੋਮੀਟਰ ਪੈਂਦਾ।
ਉਹੀ ਕਹਿੰਦਾ ਮੈਂ। ਆ ਗਿਆ ਹੁਣ ਮੈਸੇਜ ਵੀ ਆਨ।
ਹੂੰ, ਆ ਸਾਵਾ ਚੌਂਤੀ ਆ। ਇਹ ਵੀ ਜੀਰੀ ਬਾਈ ਆਪਣੀ ਵਧੀਆ ਖੜੀ ਆ, ਕਿਰਪਾ ਵਾਹਿਗੁਰੂ ਦੀ। ਲੋ ਜੀ ਬਾਈ, ਚੱਲ ਪਈ, ਚੱਲ ਪਈ।
ਪਾਵਰ ਆ ਗਈ, ਪਾਵਰ ਚੱਲ ਵੀ।
ਬਾ ਉੱਧਰ ਪਤਾ ਲੱਗ ਜਾਣਾ ਵੀ ਫਾਲਟ ਹੈ।
ਹੁਣ ਲੱਗ ਜੂ ਪਤਾ ਵੀ ਕਿਆ ਗੱਲ ਤੇ ਫਾਲਟ ਦੀ ਕਿਆ ਤਾ।
ਹੂੰ, ਉੱਧਰ ਜਾ ਕੇ ਦੇਖਣਾ ਪੈਣਾ ਦੁਬਾਰੇ ਹੁਣ ਫਿਰ।
ਪਹਿਲਾਂ ਫਾਲਟ ਲਿਖਿਆ ਪਿਆ ਤਾਂ ਕਿਆ ਤਾ ਮੈਸੇਜ ਚ, ਤੇ ਫਾਲਟ ਹੀ ਹੋਣਾ ਫਿਰ ਹੁਣ ਸੈੱਟ ਕਰੀ ਹੋਣੀ
ਫਾਲਟ ਆਇਆ ਤਾਂ। ਹਾਂ ਬਾਈ, ਬੱਦਲ ਪੂਰਾ ਬੱਦਲ ਆ ਗਿਆ, ਲੱਗਿਆ ਘੋਰਨ, ਹਵਾ ਲੱਗੀ ਚੱਲਣ।
ਇਹਨਾਂ ਨੇ ਸੈੱਟ ਕਰੀ ਹੋਣੀ
ਆਹ ਹਵਾ ਖਰਾਬ ਕਰਦੀ ਹੈ ਜੀਰੀਆਂ ਨੂੰ ਹੁਣ, ਜਿਹੜੀ ਆਹ ਹਵਾ ਚੱਲਦੀ ਹੈ ਨਾ, ਹਵਾ ਤੇਜ਼ ਆਊਗੀ ਫੇਰ।
ਹੈ।
ਆ ਦੇਖ।
ਅੱਛਾ ਕੁਝ ਨਹੀਂ ਆਉਂਦਾ, ਆਉਣ ਦੇ ਯਾਰ ਕੁਛ ਹੁੰਦਾ ਹੁਣ।
ਹੂੰ, ਹੱਲੇ ਝੋਲੇ ਹੁਣ ਚੱਲਣੇ ਪੈਣੇ।
ਬਸ ਤੂੰ ਆਪਣਾ ਜੋ ਲਾ ਰੱਖ, ਰੱਬ ਨੇ ਆਪਣਾ ਲਾਉਣਾ ਜਿਹੜਾ ਲਾਉਣਾ।
<laughs> ਹੂੰ, ਹਾਂ, ਉਹਦੇ ਹੱਥ 'ਚ ਸਾਰਾ।
ਬਸ ਠੀਕ ਹੈ ਗੱਲ ਹੋ ਫੇਰ ਸਾਰਾ ਕੁਝ ਦੇ ਹੱਥ ਯਾਰ। ਜੀਰੀ ਆ ਵੀ ਪੂਰੀ ਨਿਸਿਆ ਜੀ ਇਹ ਵੀ ਮੰਨ ਕੇ ਚੱਲ ਵੀ ਤੂੰ ਸੱਤਰ ਪੈਸੇ ਬਾਹਰ ਨਿਕਲੇ ਹੈ ਨਾ, ਸੱਤਰ ਤਾਂ ਨਿਕਲੇ ਹੀ।
ਜੀਰੀ ਲੱਗੀ ਨਿਸਰਦੀ ਆ ਹਲੇ। ਹੂੰ, ਹੁਣ ਸਾਲਾ ਨਾ ਹਵਾ ਚੱਲੇ ਨਾ ਮੀਂਹ ਚੱਲੇ, ਫੇਰ ਵਧੀਆ ਹੈਗੀ ਆ। ਨਹੀਂ ਤਾਂ ਬੂਝਾ ਜਿੰਨਾ ਕੁ ਉਹਨਾਂ ਕੁ ਝਾੜ ਦਿੰਦੀ ਆ ਇਹ।
ਹੋਰ ਚੱਲ ਫੇਰ ਵਾਪਸ ਹੁਣ ਅੱਛਾ, ਆਪਾਂ ਲਾ ਜਾਣਾ ਜੇ ਆਪਾਂ ਮੋਟਰ ਨਾ ਦੇਖਣ ਲੱਗਦੇ ਹਨਾ ਵੀ ਚੱਲਦੀ ਹੈ ਖੜੀ ਹੈ, ਫੇਰ ਲਾ ਕੇ ਤੇ ਪਿੰਡ ਨੂੰ ਫੇਰ ਮੁੜ ਕੇ ਆਉਣਾ ਪੈਣਾ ਤਾਂ।
ਹੂੰ ਹੂੰ ਆ ਮੀਂਹ ਆ ਗਿਆ ਸਾਹਮਣੇ ਪੂਰਾ ਹੈ ਨਾ।
ਉਹਦਾ ਪਹਾੜੀ ਇਲਾਕਾ ਇੱਧਰ ਹੀ ਪੈ ਜਾਣਾ ਇਹਨੇ।
ਲਓ ਜੀ, ਪਹੁੰਚ ਗਏ ਫੇਰ ਦੁਬਾਰੇ। ਜਾਂ ਦੇਖ ਚਲਾ ਕੇ।
ਹੁਣ ਲਾਜੂ ਪਤਾ ਵੀ ਫਲਟ ਮੋਟਰ ਇੱਥੇ ਤੱਕ ਪਿੱਛੇ ਦੀ ਤਾਂ ਉਹ ਤਾਂ ਚੱਲਦੀ ਆ ਹੁਣ।
ਹੂੰ ਹਾਂ, ਉਹ ਮੁੱਦਣ ਦੀ ਹਵਾ ਤੇ ਬਾਅਦ ਆਈ ਵੀ ਅੱਜੇ ਆ ਖਬਰੇ, ਪਿੱਛੇ ਹੀ ਫਲਟ ਤਾਂ
ਆਹੋ
ਪਿੱਛੇ ਹੀ ਹੋਣਾ।
ਭਾਈ, ਉਰੇ ਨਹੀਂ ਹੈਗੀ
ਹੂੰ
ਵੀਰ।
ਹੂੰ
ਹੋਰ ਤਾਂ ਫੇਰ ਨਹੀਂ ਬੋਲਦੀ, ਫੇਰ ਤਾਂ ਨੱਠ ਕੇ ਦੇਖੀ ਤਾਂ ਬੱਲਾ ਵਾ ਹੈ, ਫੇਰ ਨਹੀਂ ਬੋਲਦੀ ਮੋਟਰ ਇਹ।
ਹੂੰ ਉਹਦੀ ਮੋਟਰ ਚ ਆ, ਉਹ ਸਾਹਮਣੇ ਬਲਦਾ ਉਹਨਾਂ ਵਾਲਾ ਉਹਦੇ।
ਉਹ ਡਾਕਟਰ ਦਾ ਵੱਲੋਂ ਦੇਖ, ਲਵਲੀ ਡਾਕਟਰ ਬਲਦਾ
ਹਾਂ, ਅੰਦਰ ਤੀ ਫਲਟ ਆ ਕੋਈ।
ਅੰਦਰ ਤੇ ਫਲਟ ਗਿਆ ਹੋਊਗਾ ਸਾਲਾ, ਕੋਈ ਤਾਰੇ ਤਾਂ ਨਹੀਂ ਖੋਲ ਲੇਗਾ, ਉਹ ਵੀ ਦੇਖ ਲੈ।
ਤਾਰ ਤਾਂ ਨਹੀਂ ਜਾ ਹੋ ਗਈ ਆਹ? ਤਾਰ ਤਾਂ ਹੈਗੀ ਆ।
ਅੰਦਰ ਨਹੀਂ, ਅੰਦਰ ਤਾਂ ਆਟੋਮੈਟਿਕ ਦੇਖਾਂ ਖਬਰੇ ਡੰਡੀ ਕੱਟਿਆ ਹੁਣ ਸਾਲਾ, ਪਰ ਉੱਥੇ ਚੌਵੀ ਘੰਟੇ ਵਾਲਾ ਮੀਟਰ ਆ ਬਾਈ।
ਨਹੀਂ, ਉਹ ਮੋਟਰ ਨਾਲ ਬਲਦੀ ਹੈ ਲਾਈਟ ਨਾਲ,
ਹੂੰ ਪਿੱਛੇ ਦੀ ਫਲਟ ਆ ਬਾਈ ਇਹ।
ਪਿੱਛੇ ਤੇ ਨਹੀਂ ਹੈਗਾ। ਹਰੀ ਦਿਖਾਉਂਦਾ ਇਹ।
ਫੇਰ ਕਿੱਥੇ ਫੇਰ ਕਾ ਚੱਕਰ ਹੈ? ਫਿਰ ਸਟਾਰਟਰ ਜੇ
ਬਟਨ ਦੱਬ ਕੇ ਦੇਖੀ,
ਹੂੰ ਫਿਰ ਤਾਂ ਬੰਦਾ ਲਿਆਉਣਾ ਪੈਣਾ। ਆ ਦੇ
ਗ੍ਰਿਪ ਕੱਢੀ ਦੇ।
ਗ੍ਰਿਪ ਕੱਢੂੰਗਾ ਲੈ।
ਫਿਊਜ਼ ਦੇਖ ਲੈ ਦੇ, ਫਿਊਜ਼ ਦੇਖ ਲੈ ਦੇ।
ਹੂੰ ਫਿਊਜ਼ ਹਰੀ ਤਾਂ ਹੀ ਬੱਤੀ ਦਿਖਾਉਂਦਾ ਜੀ, ਹਰੀ ਬੱਤੀ ਤਾਂ ਹੀ ਦਿਖਾਉਂਦਾ ਬਾਈ ਇਹ। ਜੇ ਫਿਊਜ਼ ਠੀਕ ਹੈ ਉਹ
ਚਲੋ ਬਾਈ, ਦੇਖਦੇ ਆ ਫਿਰ। ਮੈਨੂੰ ਖੜ ਜਾਓ, ਹੁਣ ਖੋਲਣ ਦੋ। ਲੈ ਫੜ, ਦੇਖਾਂ।
ਦੇਖ ਲੈ।
ਲੈ ਫੜ।
ਸਟਾਰਟਰ ਨਹੀਂ ਨਾ ਬੋਲਦਾ, ਸਟਾਰਟਰ ਨਾਲ ਫਲਟ ਹੈ ਕੋਈ।
ਉਹ ਦੇਖਦਾ ਮੈਂ, ਲਿਆ ਛੱਡ।
ਲਿਆ ਫੇਰ ਕਿਆ ਚੱਕਰ ਇਹਨੂੰ, ਜਾਂ ਤਾਂ ਵਿੱਚ ਚੂਹੀ ਚਾਹੀ ਨਾ ਪੜ ਗਈ ਹੋਵੇ ਤੇ ਕੋਈ
ਚੂਹੀ ਤਾਂ ਕਿਆ ਫੜਨੀ ਆ। ਆਹ ਸਾਲਾ ਨਾ ਇਹੀ ਰਫੜ ਹੈ।
ਹੈ।
ਉਹ ਫਿਰ ਸੱਚਾ ਤਾਂ ਉਹ ਕਹਿੰਦਾ ਮੋਟਰ 'ਚ ਫਾਲਟ ਆ ਬਾਈ ਕੋਈ। ਮੋਟਰ ਵੀ ਠੀਕ ਆ।
ਮੋਟਰ ਮੈਂ ਮੇਰੀ ਗੱਲ ਸੁਣ ਲੈ, ਜੇ ਤਾਰ ਇਹਦੇ ਵਿੱਚ ਵੀ ਹੋਵੇ ਤਾਂ ਵੀ ਸਟਾਰਟਰ ਆਵਾਜ਼ ਕਰੇ, ਸਟਾਰਟਰ ਨਾਲ ਫਲਟ ਹੈ।
ਹੂੰ
ਆਟੋਮੈਟਿਕ ਸਹੀ ਦਿਖਾ ਰਿਹਾ ਆਪਣਾ।
ਦੇਖਦੇ ਕਾਹ 'ਚ ਫਾਲਟ ਆ ਹੁਣ।
ਹਾਂ,
ਹਵਾ ਦੇ ਕਿੰਨੀ ਆ ਗਈ ਬਾਹਰ,
ਤੇ ਲਾਉਣ ਦੇ ਗਰਮੀ ਸੁੱਕ ਜੂਗੀ, ਨਹੀਂ ਤਾਂ ਫਿਰ ਉਹਨੂੰ ਬਿਠਾ ਲੈ ਮੋਟਰ ਪਰ, ਇਹਦੇ ਪਰ ਮੋਟਰਸਾਈਕਲ ਪਰ।
ਦਿਖਾਉਣੀ ਤਾਂ ਪੈਣੀ ਆ।
ਹਾਂ, ਤਾਂ ਹੀ ਪਾਣੀ ਹੋਊ ਕੱਲ ਨੂੰ।
ਹੂੰ
ਹੁਣ ਉਹ ਤਾਂ ਚੱਲੀ ਆ ਮੋਟਰ ਆਪਣੀ।
ਪਰਲੀ ਤਾਂ ਚਲਾ ਕੇ ਆਇਆ ਤਾਂ ਹੈ ਨੀ।
ਫੇਰ
ਬਾਹਰ ਤਾਰ ਵੀ ਦੇਖ ਲੱਗੇ ਵੱਡੇ ਤਾਂ ਹੀ ਦਿੱਤੀ।
ਉਹ ਤਾਰ ਵੱਢੀ ਵੀ ਤਾਂ ਤਾਰ ਵੱਢੀ ਵੀ ਤੇ ਮੋਟਰ ਫੇਰ ਵੀ ਸਟਾਰਟਰ ਬੋਲੂਗਾ ਬਾਈ। ਕਿਆ ਹੈ ਸ਼ੌਕੀ ਦੀ ਭੈਣ ਨੇ ਕੰਮ ਕਰਿਆ ਕੋਈ ਸਾਡੀ ਦੇਖੀ ਤਾਂ ਤਾਰ ਤੂੰ ਠੀਕ ਹੈ ਆਟੋਮੈਟਿਕ ਦੀ ਦੇਖ ਤੂੰ ਆਟੋਮੈਟਿਕ ਦੀ ਤਾਰਾਂ ਠੀਕ ਹੈ
ਹੂੰ ਤਾਰਾਂ ਤਾਂ ਠੀਕ ਆ।
ਹੈ
ਹੂੰ ਤਾਂ ਊਂ ਬੜੀ ਵਿੱਚ ਵਿੱਚ
ਬੜੀ ਕਿੰਨੀ ਥੋੜੀ ਇਹ ਠੀਕ ਹੈ ਸਾਰੀ।
ਹੂੰ
ਉੱਪਰਲੀਆਂ ਦੇਖ
ਤੂੰ ਉਹ ਲਾ ਕੇ ਦੇਖ ਮਾੜਾ ਜਿਹਾ।
ਕਿਆ ਗ੍ਰਿਪ
ਹੂੰ ਗ੍ਰਿਪ ਲਾ, ਇਹਨੂੰ ਬੰਦ ਕਰ, ਮੇਰੇ ਕੋਲ ਫੜਾ ਇਹਨੂੰ।
ਲੈ
ਲੈ ਭਾਈ ਲੱਭ ਗਿਆ ਫਾਲਟ।
ਲੱਭ ਗਿਆ ਕਿਆ ਹੈ?
ਲੈ ਆਏ ਆ ਦੇਖ ਰਿਲੇ ਗਈ ਦੀ
ਕੋਇਲ
ਕੋਇਲ ਜੀ ਚੱਲ ਪਿਆ, ਚੱਲ ਪਈ।
ਹੈ ਚੱਲ ਪਿਆ ਦੇਖ
ਹੂੰ ਚੱਲ ਪਈ, ਉਹ ਦੇਖ ਬਾਹਰ ਆ, ਚੱਲ ਪਈ।
ਚੱਲਦੀ ਹੈ ਬਸ ਠੀਕ ਹੈ।
ਹੂੰ
ਯਾ ਦੇ ਛੱਡ ਦਾ ਹੁਣ ਖੁੱਲਾ ਹੀ ਰਹਿਣ ਦੇ ਇਹਨੂੰ ਸਟਾਰਟਰ ਨੂੰ।
ਹਾਂ ਛੱਡ ਦਾ ਸਟਾਰਟਰ ਨਹੀਂ ਚੱਕ ਪਿਆ ਰਹਿਣ ਦੇ। ਚੱਲ ਚੱਲੀ।
ਆ ਲੈ ਚੱਲ, ਕੱਲ ਨੂੰ ਦਰੱਕੇ ਨਾਲ ਚਲਾ ਕੇ ਪਾਰ ਲੂੰਗਾ, ਫਿਰ ਦਿਖਾਉਣਾ ਪੈਣਾ ਤਾਂ ਠੀਕ ਨਹੀਂ ਗੱਲ।
ਹੂੰ ਹੂੰ
ਚੱਲ ਚੱਲੀ ਗਿਆ ਸਾਨੂੰ ਪਤਾ ਤਾਂ ਲੱਗ ਗਿਆ ਵੀ ਕੱਲ ਨੂੰ ਫੇਰ ਹੈਰਾਨ ਹੋ ਜਾਣਾ ਤਾਂ ਇੱਥੇ ਹੈ।
ਸਟਾਰਟਰ 'ਚ ਫਾਲਟ ਆ, ਸਟਾਰਟਰ 'ਚ ਫਾਲਟ ਆ, ਸਟਾਰਟਰ 'ਚ ਫਾਲਟ ਆ।
ਸਟਾਰਟਰ 'ਚ ਫਾਲਟ ਹੈ,
ਹੂੰ ਲੰਘ ਗਿਆ ਬੱਦਲ ਜਿਹਾ ਹੋਇਆ।
ਉਹ ਬੱਦਲ ਦਾ ਲੱਗ ਜਾਣਾ। ਇੱਥੇ ਕਹਿੰਦਾ ਜੋੜ ਲਈ ਆ ਹੋ ਗਿਆ, ਹੁਣ ਆਏ ਹੋ ਗਿਆ। ਜੇ ਬੰਦੇ ਜੇ ਤਾਰ ਆ ਜੋੜ ਖੁੱਲ ਜਵੇ ਤਾਂ ਸਟਾਰਟਰ ਬੋਲੂਗਾ।
ਹਾਂ
ਸਟਾਰਟਰ ਤਾਂ ਬੋਲਿਆ ਨਹੀਂ, ਆਟੋਮੈਟਿਕ ਸਹੀ ਸਹੀ ਦੱਸੀ ਵੀ ਤਿੰਨ ਫੇਸਾਂ 'ਚ ਚੱਕਦਾ ਹੈ ਨਹੀਂ ਦਾ ਉਹ ਸਟਾਰਟਰ ਨਹੀਂ ਨਾ ਬੋਲਦਾ।
ਹੂੰ
ਜੇ ਹੁਣ ਉਹ ਜੋੜ ਇੱਕ ਖੁੱਲ ਗਿਆ ਉੱਥੇ ਸਮਝ ਮੰਨ ਗਿਆ ਵੀ ਜੋੜ ਖੁੱਲ ਗਿਆ ਤਾਂ ਸਟਾਰਟਰ ਬੋਲੂਗਾ ਗੱਲ।
ਹੂੰ ਚੱਲ ਚੱਲ ਦੇਖਦੇ ਆ ਫਿਰ ਕੱਲ੍ਹ ਨੂੰ ਦੇਖਦੇ ਆ, ਪਤਾ ਲੱਗ ਗਿਆ ਬਸ ਭਾਈ ਫਾਲਟੇ ਦਾ।
ਚੱਲ ਚੱਲੀਏ, ਵਾਹ ਹਾਂ ਵੇਖਦੇ ਤਾਂ ਕੱਲ ਨੂੰ ਕੰਮ ਸਪਰੇਅ ਜਾਊਗਾ, ਕੰਮ ਹੋ ਜਾਊਗਾ ਕਿ ਦੱਬ ਕੇ ਕੋਲ ਖੜ ਕੇ।
ਹਾਂ ਗੋਲ ਹੜਕੇ ਚਲਾ ਕੇ ਸਪਰੇਅ ਕਰ ਹੋ ਜੂਗੀ ਬਸ, ਫਿਰ ਕਰਵਾਉਂਦੇ ਆ ਲੋਟ ਇਹਨੂੰ।
ਹਾਂ ਲਿਆਉਂਗਾ ਕਿਆ ਕੋਇਲ ਤਾਂ ਪਾਸਤੀ ਤੀ ਯਾਰ ਆਪਾਂ ਨੇ
ਕੋਇਲ ਨਹੀਂ ਸੀ ਪਾਈ ਦੀ।
ਕਿ ਰਲੇ ਕੋਇਲੇ ਪਾਈ ਦੀ
ਚਲੋ ਦੇਖੂਗਾ ਆਪੇ ਮਿਸਤਰੀ ਕਿਆ ਹੋਇਆ।
ਉਹਨੂੰ ਦਿਖਾਉਂਗੇ। ਬੱਲੂ ਬੱਲੂ ਕਿਆ ਨਾਮ ਆ, ਬੱਲਾ ਬੱਲੇ ਨੂੰ ਦਿਖਾਵਾਂਗੇ ਉਹਦਾ।
ਬੱਲੂ ਨੂੰ ਦਿਖਾਉਣੀ ਪੈਣੀ ਹੈ,
ਹੁਣ ਲਿਆਉਂਗੇ ਉਹਨੂੰ ਕੱਲ ਨੂੰ ਗੈਲ।
ਨਾਲ ਲਿਆ ਕੇ ਉਹਨੂੰ ਦਿਖਾ ਲੈ ਜੀ, ਫਿਰ ਲਿਆ ਕੇ ਸਮਾਨ ਪਾ ਦੂੰਗਾ ਜਿਹੜਾ ਪੈਣਾ ਹੋਇਆ
ਆਹੋ ਉਹਨੂੰ ਆਇਓ ਕਹੂੰਗਾ ਵੀ ਪਹਿਲਾਂ ਸਮਾਨ ਇਹਦਾ ਦੇਖ ਕਿਹੜਾ ਵੀ ਕਿਆ ਆਪਣਾ ਇਹ ਡੱਬੇ ਚੱਲਦੀ ਆ ਬਈ।
ਬਸ।
ਠੀਕ ਨਹੀਂ ਗੱਲ? ਪਹਿਲਾਂ ਵੀ ਤਾਂ ਉਹੀ ਸਵਾਰ ਕੇ ਗਿਆ ਤਾ,
ਹੂੰ
ਬਾਕੀ ਹੁਣ ਲੱਗੂ ਕੱਲ ਨੂੰ ਪਤਾ।
ਕਵਰੇ ਸਟਾਰਟਰ ਨਵਾਂ ਪੈਣਾ, ਕੁਛ ਨਹੀਂ ਪਤਾ।
ਸਟਾਰਟਰ ਥੋੜੋ ਨਵਾਂ ਪੈਣਾ ਯਾਰ, ਸਟਾਰਟਰ ਤਾਂ ਨਵਾਂ ਹੈ। ਕੋਇਲ ਪਊਗੀ ਯਾਰ, ਲੈ ਗਈ ਦੀ ਦੋ ਚੀਜ਼ਾਂ ਐ ਇਹਦਾ ਮਤਲਬ ਦੋ ਚੀਜ਼ਾਂ ਮਾਤੇ ਦੇਖਣਾ ਪੈਣਾ।
ਹੂੰ ਚੱਲ।